ਇਹਨਾਂ ਦਾ ਇੱਕ ਇੱਕ ਲੋਲੀਪੌਪ, ਦੋ ਘੰਟਿਆਂ ਦੇ ਵਿੱਚ ਵਿੱਚ ਤਿੰਨ ਇਹਨਾਂ ਨੇ ਸੀਐਮ ਬਦਲੇ। ਫਿਰ ਇਹਨਾਂ ਨੂੰ ਲੱਗਿਆ ਵੀ ਹੁਣ ਐਸਸੀ ਭਾਈਚਾਰੇ ਦਾ ਆਪਾਂ ਇੱਕ ਲੋਲੀਪੌਪ ਹੈ ਜੋ ਉਹ ਆਪਾਂ ਚੰਨੀ ਜੀ ਨੂੰ ਵਰਤੀਏ। ਸਾਢੇ ਚਾਰ ਸਾਲ ਉਹਨਾਂ ਦੀ ਸਰਕਾਰ ਰਹੀ ਹੈ, ਇਹੀ ਮੰਤਰੀ ਸੀ, ਇਹੀ ਸਭ ਕੁਝ ਹੈ। ਹੁਣ ਕਿਹੜਾ ਕੋਈ ਇਹਨਾਂ ਨੇ ਨਵਾਂ ਧੋ ਕੇ ਲਾਤਾ? ਉਹ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਸੀ ਕੈਪਟਨ ਅਮਰਿੰਦਰ ਸਿੰਘ ਜੀ ਇਸ ਤੇ ਇਹ ਮੁੱਦਿਆਂ ਤੇ ਜੋ ਉਹਨਾਂ ਨੇ ਵਾਅਦੇ ਕਰੇ ਸੀ, ਫੇਲ ਹੋਏ। ਹੁਣ ਵੀ ਸ਼੍ਰੋਮਣੀ ਅਕਾਲੀ ਦਲ ਐਸਸੀ ਭਾਈਚਾਰੇ ਨਾਲ ਸੰਬੰਧਿਤ ਇਹ ਜੋ ਪਾਰਟੀ ਹੈ, ਬਹੁਜਨ ਸਮਾਜ ਪਾਰਟੀ, ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਚੱਲਣਗੇ ਤੇ ਅਸੀਂ ਸਰਕਾਰ ਬਣਾਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਆਪਣੀ ਰਾਜਵੀਰ ਇੱਕ ਵਾਰੀ ਫੇਰ ਹਾਜ਼ਰ ਹਾਂ ਵਿਸ਼ੇਸ਼ ਮੁੱਦਾ ਲੈ ਕੇ। ਅੱਜ ਜੁੜੇ ਹਾਂ ਜਸਪਾਲ ਸਿੰਘ ਗੁੜੱਦੀ ਜੀ ਦੇ ਨਾਲ, ਜੋ ਕਿ ਸਮਾਜ ਸੇਵੀ ਵੀ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਦੇ ਸੀਨੀਅਰ ਮੀਤ ਪ੍ਰਧਾਨ ਵੀ ਨੇ। ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਜਾਣਦੇ ਹਾਂ ਵਿਸ਼ੇਸ਼ ਮੁੱਦਿਆਂ ਦੇ ਬਾਰੇ, ਜਿਹੜੀ ਡੇਲੀ ਦੀ ਅਪਡੇਟ ਚੱਲ ਰਹੀ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਪ੍ਰਧਾਨ ਜੀ, ਗੱਲ ਕਰੀਏ ਸੀ ਚੋਣਾਂ ਦੀ, ਚੋਣਾਂ ਦਾ ਦੌਰ ਜਿਹੜਾ ਨੇੜੇ ਆ ਰਿਹਾ ਹੈਗਾ, ਕਿ ਜਿਹੜੀ ਚੋਣਾਂ ਦੀ ਤਸਵੀਰ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੁਸੀਂ, ਤੁਹਾਡੇ ਕੀ ਵਿਚਾਰ ਨੇ?
ਦੇਖੋ, ਦੋ ਹਜ਼ਾਰ ਬਾਈ ਦੀਆਂ ਜੋ ਚੋਣਾਂ ਨੇ, ਬਾਕੀ ਉਹਦਾ ਸਮਾਂ ਜੋ ਉਹ ਨਜ਼ਦੀਕ ਆ ਚੁੱਕਿਆ ਹੈ। ਹਰ ਪਾਰਟੀ ਆਪੋ ਆਪਦਾ ਪੱਖ ਇਸ ਚੋਣਾਂ ਦੇ ਵਿੱਚ ਰੱਖ ਰਹੀ ਹੈ ਅਤੇ ਪਰ ਨਾਲ ਜਿਉਂ ਜੇ ਇੱਕ ਇਹਦੇ ਨਾਲ ਨਾਲ ਜੋ ਜ਼ਿਆਦਾ ਸਮੱਸਿਆ ਆ ਰਹੀ ਹੈ, ਉਹ ਕਿਸਾਨਾਂ ਦੇ ਮੁੱਦੇ ਜੋ ਤਿਉਂ ਦੇ ਤਿਉਂ ਹੀ ਖੜ੍ਹੇ ਨੇ। ਮੋਦੀ ਸਰਕਾਰ ਇਸ 'ਤੇ ਕੋਈ ਅਜੇ ਤੱਕ ਕੋਈ ਐਸਾ ਫੈਸਲਾ ਨਹੀਂ ਲੈ ਸਕੀ ਜੋ ਦੋ ਹਜ਼ਾਰ ਬਾਈ ਦੀਆਂ ਚੋਣਾਂ ਪਾਰਟੀਆਂ, ਕੋਈ ਵੀ ਪਾਰਟੀ ਹੈ, ਉਹ ਨਿਰਪੱਖ ਹੋ ਕੇ ਲੜ ਸਕੇ, ਕਿਉਂਕਿ ਕਿਸਾਨਾਂ ਦਾ ਮੁੱਦਾ ਹੈ ਜੋ ਉਹ ਤਾਂ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਇਹਦੇ ਦਿੱਕਤ ਥੋੜ੍ਹੀ ਆ ਰਹੀ ਹੈ, ਪਰ ਪਾਰਟੀਆਂ ਆਪੋ ਆਪਦੇ ਕੰਮ ਕਰ ਰਹੀਆਂ ਨੇ।
ਗੱਲ ਕਰੀਏ ਮੁੱਖ ਮੰਤਰੀ ਦੀ, ਚਰਨਜੀਤ ਸਿੰਘ ਚੰਨੀ, ਜੋ ਕਿ ਅਨੁਸੂਚਿਤ ਜਾਤੀ ਦਾ ਚਿਹਰਾ ਇੱਕ ਬਣਾਇਆ ਗਿਆ ਹੈ, ਤੁਸੀਂ ਕੀ ਸਮਝਦੇ ਹੋ? ਮਤਲਬ ਇੱਕ ਇੱਕ ਕੋਝਾ ਮਜ਼ਾਕ ਨਹੀਂ ਲੱਗਦਾ ਇਹ ਵੀ ਐਨ ਮੌਕੇ ਤੇ ਆ ਕੇ ਇਹਨਾਂ ਨੇ ਮੁੱਖ ਮੰਤਰੀ ਬਦਲ ਦਿੱਤਾ ਹੈ? ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ?
ਬਿ- ਬਿਲਕੁਲ, ਇਹ ਇਹ ਪਤਾ ਕੀ ਹੈ, ਇਹ ਇਹਨਾਂ ਦਾ ਇੱਕ ਇੱਕ ਲੋਲੀਪੌਪ ਹੈ। ਦੇਖੋ, ਜੇ ਇਹਨਾਂ ਨੇ ਜੇ ਮੈਂ ਤਾਂ ਇਹ ਕਹੂੰਗਾ ਵੀ ਇੱਕ ਦਿਨ ਦੇ ਵਿੱਚ, ਦੋ ਘੰਟਿਆਂ ਦੇ ਵਿੱਚ ਵਿੱਚ ਤਿੰਨ ਇਹਨਾਂ ਨੇ ਸੀਐਮ ਬਦਲੇ। ਪਹਿਲਾਂ ਰੰਧਾਵਾ ਜੀ, ਫਿਰ ਕੋਈ ਹੋਰ, ਫਿਰ ਇਹਨਾਂ ਨੂੰ ਲੱਗਿਆ ਵੀ ਹੁਣ ਐਸਸੀ ਭਾਈਚਾਰੇ ਦਾ ਆਪਾਂ ਇੱਕ ਲੋਲੀਪੌਪ ਹੈ ਜੋ ਉਹ ਆਪਾਂ ਚੰਨੀ ਜੀ ਨੂੰ ਵਰਤੀਏ। ਇਹਦਾ ਚੰਨੀ ਜੀ ਨੂੰ ਇੱਕ ਇਹਨਾਂ ਨੇ ਯੂਜ਼ ਕੀਤਾ ਅਤੇ ਉਹ ਜੇ ਜੇ ਮੁੱਦੇ ਹੀ ਇਹਨਾਂ ਨੇ ਕਾਂਗਰਸ ਨੇ ਜੇ ਕਾਂਗਰਸ ਨੇ ਮੁੱਦੇ ਪੰਜਾਬ ਦੇ ਹੱਲ ਕਰਨੇ ਸੀ ਤਾਂ ਆਪਣੇ ਕੈਪਟਨ ਅਮਰਿੰਦਰ ਸਿੰਘ ਹੀ ਕਰ ਦਿੰਦੇ। ਕਿ ਉਹਨਾਂ ਕੋਲੇ ਕਿਹੜਾ ਕੋਈ ਯੋਗਤਾ ਨਹੀਂ ਸੀ ਜਾਂ ਕੋਈ ਉਹ ਸੀਐਮ ਨਹੀਂ ਸੀਗੇ? ਸਾਢੇ ਚਾਰ ਸਾਲ ਉਹਨਾਂ ਦੀ ਸਰਕਾਰ ਰਹੀ ਹੈ, ਇਹੀ ਮੰਤਰੀ ਸੀ, ਇਹੀ ਸਭ ਕੁਛ ਹੈ। ਹੁਣ ਕਿਹੜਾ ਕੋਈ ਇਹਨਾਂ ਨੇ ਨਵਾਂ ਧੋ ਕੇ ਲਾਤਾ? ਉਹ ਸਭ ਕੁਝ ਹੋਈ ਹੈ ਉਹ।
ਤੇ ਕੀ ਲੱਗਦਾ ਵੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਿਹੜੇ ਆਪਣੇ ਵਾਅਦੇ ਸੀ ਪੂਰੇ ਨਹੀਂ ਕੀਤੇ, ਮੈਂ ਤੇ ਕੀ ਲੱਗਦਾ ਵੀ ਚਰਨਜੀਤ ਸਿੰਘ ਚੰਨੀ ਕਰ ਸਕਦੇ ਨੇ ਵਾਅਦੇ ਉਹ ਥੋੜ੍ਹੇ ਜਿਹੇ ਟਾਈਮ ਦੇ ਵਿੱਚ? ਕੀ ਕਹਿਣਾ ਚਾਹੁੰਦੇ?
ਦੇਖੋ, ਸਾਢੇ ਚਾਰ ਸਾਲ ਹੋ ਗਏ ਦੋ ਕੁ ਮਹੀਨਿਆਂ ਬਾਅਦ ਇਹ ਕੋਈ ਨਾ ਕੋਈ ਇਹ ਮੁੱਦਾ ਕੱਢ ਲੈਂਦੇ ਨੇ ਆਪਣਾ। ਕਦੇ ਸਿੱਧੂ ਜੀਆਂ ਦਾ ਮੁੱਦਾ ਕੱਢ ਲੈਂਦੇ ਨੇ, ਕਦੇ ਕਿਸੇ ਹੋਰ ਗੱਲ ਦਾ ਮੁੱਦਾ ਕੱਢ ਲੈਂਦੇ ਨੇ। ਲੋਕਾਂ ਨੂੰ ਸਾਢੇ ਚਾਰ ਸਾਲ ਇਹਨਾਂ ਨੇ ਇਹ ਇਹ ਇਮੇਜ ਉਕਰੀ ਦੇਖਦਿਆਂ ਲੰਘਾ ਦਿੱਤੇ ਵੀ ਆਹ ਕੀ ਹੋ ਰਿਹਾ, ਆਹ ਹੁਣ ਕੀ ਹੋਊਗਾ। ਲੋਕ ਇਸੇ ਗੱਲ 'ਚ ਹੀ ਉਲਝੇ ਪਏ ਨੇ। ਜੋ ਮੁੱਦੇ ਸੀ ਇਹ ਮੁੱਦਿਆਂ ਤੋਂ ਭਟਕਾ ਰਹੇ ਨੇ। ਇਹਨਾਂ ਨੂੰ ਹੱਲ ਕਰਨਾ ਚਾਹੀਦਾ ਸੀ। ਕੈਪਟਨ ਅਮਰਿੰਦਰ ਸਿੰਘ ਜੀ ਇਸ 'ਤੇ ਇਹ ਮੁੱਦਿਆਂ 'ਤੇ ਜੋ ਉਹਨਾਂ ਨੇ ਵਾਅਦੇ ਕਰੇ ਸੀ ਤੇ ਫੇਲ ਹੋਏ ਨੇ, ਬਿਲਕੁਲ ਬਿਲਕੁਲ ਕਾਂਗਰਸ ਫੇਲ ਹੋਈ ਹੈ ਅਤੇ ਇਹ ਇਹ ਕਰ ਵੀ ਨਹੀਂ ਸਕਦੇ, ਕਿਉਂਕਿ ਦੋ ਮਹੀਨਿਆਂ ਦੇ ਵਿੱਚ ਕੀ ਹੋ ਜਾਣਾ? ਦੋ ਮਹੀਨਿਆਂ ਦੇ ਵਿੱਚ ਤਾਂ ਕੁਝ ਵੀ ਨਹੀਂ ਹੋਣਾ। ਇਹਨਾਂ ਤੋਂ ਆਪਣੀ ਕੈਬਨਿਟ ਨਹੀਂ ਲੋਟ ਆਉਣੀ, ਫਿਰ ਇਹ ਇਹ ਗਾਂਹ ਜੋ ਲੋਕਾਂ ਦੇ ਵਾਅਦੇ ਨੇ ਉਹ ਕਿੱਥੋਂ ਪੂਰੇ ਹੋਣਗੇ?
ਜੀ, ਤੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ ਤੇ ਬਸਪਾ ਦੀ, ਉਹਨਾਂ ਨੇ ਗੱਠਜੋੜ ਕੀਤਾ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਅਤੇ ਜੋ ਬਸਪਾ ਦਾ ਗੱਠ ਗੱਠਜੋੜ ਹੈ, ਇਹ ਇੱਕ ਪੁਰਾਣਾ ਇਹਨਾਂ ਪਾਰਟੀਆਂ ਦਾ ਨਾਤਾ ਹੈ। ਉੱਨੀ ਸੌ ਸ਼ਾਇਦ ਨੜਿਨਵੇਂ ਦੇ ਵਿੱਚ ਇਹਨਾਂ ਦਾ ਜੋ ਗੱਠਜੋੜ ਹੋਇਆ ਸੀਗਾ ਅਤੇ ਉਹਦੇ ਵਿੱਚੋਂ ਗਿਆਰਾਂ ਸੀਟਾਂ ਬਸਪਾ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਆਈਆਂ ਸੀ, ਜੋ ਵੱਡੀ ਲੀਡ ਕੀਤੀ ਸੀਗੀ ਉਸ ਸਮੇਂ ਦੇ। ਹੁਣ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਭਾਈਚਾਰੇ ਨਾਲ ਸੰਬੰਧਿਤ ਜੋ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਇਹਦੇ ਨਾਲ ਉਹ ਮੋਢੇ ਨਾਲ ਮੋਢਾ ਲਾ ਕੇ ਉਹ ਸਾਡੇ ਨਾਲ ਚੱਲਣਗੇ ਅਤੇ ਅਸੀਂ ਸਰਕਾਰ ਬਣਾਵਾਂਗੇ ਸਾਂਝੀ।
ਜੀ, ਤੇ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਕਿਸਾਨਾਂ ਨਾਲ ਇੱਕ ਵਾਅਦਾ ਕੀਤਾ, ਵੱਡਾ ਐਲਾਨ ਕੀਤਾ ਕਿ ਉਹ ਕਿਸਾਨਾਂ ਨਾਲ ਖੜ੍ਹੇ ਰਹਿਣਗੇ ਤੇ ਜਿਹੜੇ ਉਹਨਾਂ ਦੇ ਬਿੱਲ ਨੇ ਉਹ ਵੀ ਰੱਦ ਕਰਵਾਉਣਗੇ। ਕੀ ਕਹਿਣਾ ਚਾਹੁੰਦੇ ਹੋ ਵੀ ਤਿੰਨ ਚਾਰ ਮਹੀਨਿਆਂ ਦੇ ਵਿੱਚ ਵੀ ਉਹ ਬਿੱਲ ਰੱਦ ਹੋ ਜਾਣਗੇ ਜਿਹੜੇ ਬਿੱਲਾਂ ਪਿੱਛੇ ਕਿਸਾਨ ਪਿਛਲੇ ਸਾਲ ਤੋਂ ਲੱਗੇ ਹੋਏ ਨੇ?
ਦੇਖੋ, ਨੀਤੀ 'ਚ ਫਰਕ ਹੈ। ਜੇਕਰ ਕੀ ਨਹੀਂ ਹੋ ਸਕਦਾ ਪੰਜਾਬ ਦਾ ਮੁੱਖ ਮੰਤਰੀ ਅਸਤੀਫਾ ਦੇ ਦੇਣ। ਆ ਆ ਆ ਬਣਾਉਣ ਦੀ ਲੋੜ ਨਹੀਂ ਸੀ ਇਹਨਾਂ ਨੂੰ। ਇਹ ਚੰਨੀ ਜੀ ਨੂੰ ਦੁਬਾਰੇ ਲੋਕਾਂ ਦੇ ਵਿੱਚ ਇੱਕ ਜਿਵੇਂ ਆਪਾਂ ਧੋ ਕੇ ਦੁਬਾਰੇ ਪੁਤਲੇ ਨੂੰ ਲਾਤਾ, ਉਹ ਕਰਨ ਦੀ ਲੋੜ ਨਹੀਂ ਸੀ। ਇਹ ਇੱਥੇ ਅਸਤੀਫਾ ਦੇ ਦੇਣ, ਸਾਰੀ ਕੈਬਨਿਟ ਕੈਬਨਿਟ ਨੂੰ ਭੰਗ ਕਰਨ, ਅਸਤੀਫਾ ਦੇਣ, ਜਾ ਕੇ ਕਿਸਾਨਾਂ ਦੇ ਨਾਲ ਉੱਥੇ ਬੈਠਣ, ਹੱਲ ਹੋ ਜਾਊਗਾ। ਇਹਨਾਂ ਨੇ ਕਰਨਾ ਹੀ ਨਹੀਂ। ਇਹ ਤਾਂ ਚਲੋ ਇਹ ਲਾ ਲਓ ਕੈਪਟਨ ਅਮਰਿੰਦਰ ਸਿੰਘ ਜੀ ਨੇ ਜੋ ਇਹ ਉਹ ਲੈ ਦੇ ਕੇ ਗਏ ਸੀ ਲੋਲੀਪੋਪ, ਉਹ ਵੀ ਦੇ ਕੇ ਗਏ ਸੀਗੇ ਵੀ ਆਹ ਮੈਂ ਮੁੱਦੇ ਉਹਨਾਂ ਨੇ ਤਿਆਰ ਕੀਤੇ ਸੀ ਤਿੰਨ ਚਾਰ ਇਹ ਕਾਨੂੰਨ, ਉਹਨਾਂ ਨੂੰ ਹੀ ਰੱਦ ਕਰ ਦੇਣ। ਇਹ ਉੱਪਰਲੀ ਗੱਲ ਤਾਂ ਬਹੁਤ ਦੂਰ ਦੀ ਹੈ। ਉਹਨਾਂ ਨੂੰ ਇਹ ਕਹਿ ਦੇਣ ਵੀ ਅਸੀਂ ਜੋ ਜੇ ਉਹ ਇਹ ਹੈਗੀ ਹੈ ਸਾਰੀ ਐਮ ਐਫ ਸੀ ਹੈ, ਇਹ ਸਾਰੇ ਅਸੀਂ ਉਹ 'ਤੇ ਦੇਵਾਂਗੇ, ਸਾਰੀਆਂ ਸਬਜ਼ੀਆਂ 'ਤੇ, ਸਾਰੀਆਂ ਫਸਲਾਂ 'ਤੇ ਉੱਪਰ ਇਹ ਦੇਵਾਂਗੇ। ਇਹ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਥੋੜ੍ਹੀ ਨੇ ਵੀ ਜੋ ਕਹਿ ਤਾ ਉਹ ਕਰ ਦੇਣਗੇ। ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਹਿਲਾਂ ਕਦੇ ਵੀ ਇੱਕ ਮੰਡੀ ਐਲਾਨ ਦੇਣੀ ਹੈ, ਮੈਂ ਜਦੋਂ ਮੈਂ ਅਸੀਂ ਆਏ ਇੱਕ ਮੰਡੀ ਐਲਾਨਾਂਗੇ ਅਤੇ ਨਾਲ ਦੀ ਨਾਲ ਅਸੀਂ ਇਹ 'ਤੇ ਲਾਗੂ ਹੀ ਨਹੀਂ ਹੋਣ ਦੇਣੇ ਕਾਨੂੰਨ, ਜਾਂ ਕਹਿ ਦੇਣ ਇਹ ਵੀ ਅਸੀਂ ਲਾਗੂ ਨਹੀਂ ਹੋਣ ਦਿੰਦੇ, ਪਰ ਇਹ ਕੋਈ ਜ਼ਰੂਰਤ ਨਹੀਂ ਰੱਖਦੇ। ਇਹ ਤਾਂ ਸਾਰਾ ਜੋ ਸਿਸਟਮ ਹੈ, ਇਹ ਸਾਰਾ ਲੋਲੀਪੋਪ ਹੈ। ਇਹ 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 ਖਿਡਿਆ ਰਹੇ ਨੇ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੇ ਨੇ। ਜ਼ਿਆਦਾਤਰ ਮੈਂ ਕਹੂੰਗਾ ਐਸਸੀ ਭਾਈਚਾਰੇ ਦੀ, ਐਸਸੀ ਭਾਈਚਾਰੇ ਦੀਆਂ ਭਾਵਨਾ ਨਾਲ ਭਾਵਨਾਵਾਂ ਨਾਲ ਇਹ ਖੇਡ ਰਹੇ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿਤੇ ਨਾ ਕਿਤੇ ਵੀ ਅਸੀਂ ਇਹ ਚਿਹਰਾ ਦਿਖਾ ਕੇ ਅਸੀਂ ਵੀ ਇਹ ਸੀਐਮ ਦੇਖੋ ਜੀ ਤੁਹਾਡਾ ਸੀਐਮ ਹੈ, ਦੇਖੋ ਜੀ ਤੁਹਾਡਾ ਸੀਐਮ। ਇਹ ਪਹਿਲਾਂ ਵੀ ਸੀ, ਇਹ ਇਹ ਹੁਣ ਨਵਾਂ ਨਹੀਂ, ਇਹ ਪਹਿਲਾਂ ਮੰਤਰੀ ਵੀ ਸੀ ਰਹੇ ਨੇ। ਕਿਉਂ ਉਸ ਸਮੇਂ ਕਿਉਂ ਨਹੀਂ ਐਸਸੀ ਭਾਈਚਾਰੇ ਦੀਆਂ ਇਹਨਾਂ ਨੂੰ ਸਮੱਸਿਆਵਾਂ ਹੱਲ ਕੀਤੀਆਂ, ਕਿਉਂ ਨਹੀਂ ਇਹਨਾਂ ਨੂੰ ਯਾਦ ਆਈ? ਇਹ ਤਾਂ ਇੱਕ ਚੋਣਾਂ ਦੇ ਲਵੇ ਆ ਕੇ ਦੋ ਮਹੀਨਿਆਂ ਦਾ ਇੱਕ ਜਿਵੇਂ ਕਹਿੰਦੇ ਨੇ ਇਹਨਾਂ ਨੇ ਇੱਕ ਖੇਡੇ ਹੱਥਕੰਡਾ ਅਪਣਾਇਆ। ਸੋ ਭਾਈਚਾਰਾ ਜੋ ਹੈ ਐਸਸੀ ਭਾਈਚਾਰਾ ਉਹ ਬਹੁਤ ਹੁਣ ਫਾਰਵਰਡ ਹੋ ਗਿਆ, ਉਹ ਪੜ੍ਹਿਆ ਲਿਖਿਆ, ਉਹ ਇਹ ਇਹਨਾਂ ਦੀਆਂ ਇਹ ਗੱਲਾਂ ਦੇ ਵਿੱਚ ਨਹੀਂ ਆਊਗਾ।
ਜੀ, ਤੇ ਕੀ ਲੱਗਦਾ ਤੁਹਾਨੂੰ ਵੀ ਪਤਾ ਜਸਪਾਲ ਜੀ ਵੀ ਅਲੱਗ-ਅਲੱਗ ਪਾਰਟੀਆਂ ਦੇ ਆਗੂਆਂ ਵੱਲੋਂ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ, ਕਿਉਂਕਿ ਗੁਲਾਬੀ ਸੁੰਡੀ ਦੀ ਭਾਰੀ ਮਾਰ ਨੇ ਫਸਲਾਂ ਜਿਹੜੀਆਂ ਬਰਬਾਦ ਕਰ ਦਿੱਤੀਆਂ ਨੇ, ਤੇ ਅੱਜ ਵੀ ਜਿਵੇਂ ਬਠਿੰਡਾ ਦੇ ਵਿੱਚ ਆਪਣੇ ਮਾਨਯੋਗ ਮੁੱਖ ਮੰਤਰੀ ਜੀ ਪਹੁੰਚੇ ਨੇ ਚਰਨਜੀਤ ਸਿੰਘ ਚੰਨੀ, ਤੇ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਵਾਅਦਾ ਵੀ ਕਰਕੇ ਆਏ ਨੇ ਉੱਥੇ ਕਿਸਾਨਾਂ ਦੇ ਨਾਲ ਵੀ ਜਿਹੜਾ ਮੁਆਵਜ਼ਾ ਬਣਦਾ ਮੁਆਵਜ਼ਾ ਉਹ ਕਿਸਾਨਾਂ ਨੂੰ ਦੇਣਗੇ ਤੇ ਜਿਹੜੇ ਸਬਸਿਡੀ ਆ ਆਉਣ ਵਾਲੀ ਫਸਲ ਦੇ ਬੀਜਾਂ 'ਤੇ ਸਬਸਿਡੀ ਆ ਉਹ ਵੀ ਦੇਣਗੇ, ਕੀ ਕਹਿਣਾ ਚਾਹੁੰਦੇ ਹੋ ਵੀ ਇਹ ਵਾਕਈ ਹੋਊਗਾ ਜਾਂ ਨਹੀਂ?
ਦੇਖੋ, ਚੰਗੀ ਗੱਲ ਹੈ, ਜੋ ਕਹਿੰਦਾ ਬੰਦਾ ਉਹ ਕਰਨਾ ਚਾਹੀਦਾ, ਪਰ ਇਹ ਵਕਤ ਪਾਇਆ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੇ ਚੰਨੀ ਨੂੰ ਵਕਤ ਪਾਇਆ, ਇਹ ਆਇਆ ਨਹੀਂ, ਇਹਨੂੰ ਵਕਤ ਪਾਇਆ। ਪੂਰਾ ਹਫਤਾ ਹੋ ਗਿਆ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਇਸ 'ਤੇ ਲੈਬ ਹੁੰਦੇ, ਆ ਸੁੰਡੀਆਂ ਖੇਤਾਂ ਦੇ ਵਿੱਚ ਜਾ ਜਾ ਕੇ ਲੈਬ ਹੋਏ ਨੇ, ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ ਨਾਲ ਉਹਨਾਂ ਨੇ ਮਤਲਬ ਸਮਝੀਆਂ ਨੇ, ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਨੇ ਸਮਝੀਆਂ ਨੇ, ਖੇਤਾਂ ਦੇ ਵਿੱਚ ਜਾ ਕੇ ਉਹ ਲੈਬ ਹੋਏ, ਤਾਂ ਜਾ ਕੇ ਚੰਨੀ ਦੀ ਇਹਨਾਂ ਦੀ ਸਰਕਾਰ ਦੀ ਨੀਂਦ ਖੁੱਲ੍ਹੀ ਹੈ, ਤਾਂ ਜਾ ਕੇ ਇਹ ਭੱਜੇ ਨੇ। ਇਹ ਤਾਂ ਸੁਖਬੀਰ ਸਿੰਘ ਬਾਦਲ ਜੀਆਂ ਨੇ ਇਹਨਾਂ ਨੂੰ ਇੱਕ ਇਹ ਦਿਖਾਇਆ ਵੀ ਲੋਕ ਇੱਥੇ, ਤੁਸੀਂ ਇੱਥੇ ਬੈਠੇ ਆਪਦੇ ਕੈਬਨਿਟ ਦਾ ਹੀ ਕਰ ਰਹੇ ਹੋ ਸਾਰਾ ਦੇਖ ਰੇਖ, ਲੋਕ ਬਹੁਤ ਤੰਗ ਨੇ, ਆਓ ਖੇਤਾਂ ਦੇ ਵਿੱਚ ਦੇਖੋ। ਇਹ ਤਾਂ ਉਹਨਾਂ ਦੀ ਡਰਾਉਣ 'ਤੇ ਜਿਵੇਂ ਆਪਾਂ ਕਹਿ ਦਈਏ ਉਹਨਾਂ ਦੇ ਕਹਿਣ 'ਤੇ ਆਏ ਨੇ।
ਜੀ, ਤੇ ਕੀ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਨੇ ਸਾਢੇ ਚਾਰ ਸਾਲਾਂ ਦੇ ਵਿੱਚ ਜਿਹੜਾ ਕੀ ਹੈ ਲੋਕਾਂ ਦਾ ਵਿਸ਼ਵਾਸ ਖੋ ਦਿੱਤਾ ਰਾਜਨੀਤਿਕ ਪਾਰਟੀਆਂ ਦੇ ਉੱਪਰੋਂ, ਕੀ ਲੱਗਦਾ ਚਰਨਜੀਤ ਸਿੰਘ ਚੰਨੀ ਉਹ ਵਿਸ਼ਵਾਸ ਦੁਬਾਰਾ ਕਾਇਮ ਕਰ ਸਕਦੇ ਨੇ ਮਤਲਬ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਿ ਨਹੀਂ?
ਦੇਖੋ, ਕਿੱਥੋਂ ਕਿਉਂ ਕਿੱਥੇ ਕਰਨਗੇ, ਮੈਨੂੰ ਕੋਈ ਸਮਝ ਨਹੀਂ ਆਉਂਦੀ ਹੈ ਨਾ। ਇਹ ਜੀ ਇਹ ਪਤਾ ਕੀ ਹੈ, ਉਹੀ ਗੱਲ ਹੈ, ਜੇ ਕਰਨਾ ਹੋਵੇ ਤਾਂ ਸਭ ਕੁਝ ਹੋ ਸਕਦਾ ਹੈ, ਸਭ ਕੁਝ ਜਾਇਜ਼ ਹੈ। ਇਹ ਪਤਾ ਇੱਕੋ ਹੀ ਇੱਥੇ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹਦੇ ਜੋ ਫੈਸਲੇ ਨੇ ਉਹ ਆਪਣੇ ਆਪ ਦੇ ਵਿੱਚ ਉਹ ਲੈ ਸਕਦੇ ਨੇ, ਉਹ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀਆਂ ਦੀ ਜਿਹਨੀ ਸੋਚ ਹੈ, ਕਿਸਾਨਾਂ ਪ੍ਰਤੀ ਹੈ, ਪੰਜਾਬ ਪ੍ਰਤੀ ਹੈ, ਹਰ ਵਰਗ ਲਈ ਉਹਨਾਂ ਦੀ ਸੋਚ ਰਹੀ ਹੈ। ਉਹਨਾਂ ਦਾ ਇੱਕ ਐਸਾ ਮਜ਼ਬੂਤ ਫੈਸਲਾ ਹੁੰਦਾ ਸੀਗਾ ਜਿਹਦਾ ਸਾਰੇ ਵਰਗ ਸਾਰੇ ਲੋਕ ਉਹਨਾਂ ਦਾ ਸਤਿਕਾਰ ਕਰਦੇ ਸੀਗੇ। ਇਹਨਾਂ ਦਾ ਜੋ ਇਹਨਾਂ ਨੇ ਫੈਸਲਾ ਲੈਣਾ ਉਹ ਤਾਂ ਇਹਨਾਂ ਦਾ ਦਿੱਲੀ ਤੋਂ ਆਉਣਾ। ਦਿੱਲੀ ਤੋਂ ਜਿਵੇਂ ਘੰਟੀ ਵੱਜਣੀ ਹੈ ਉਵੇਂ ਇਹਨਾਂ ਨੇ ਚੰਨੀ ਜੀ ਨੇ ਗਾਹਾਂ ਉਹ ਉਹ ਜਾ ਕੇ ਗਾਹਾਂ ਉਹਨਾਂ ਨੇ ਉਹ ਕਰਨਾ। ਇਹ ਆਪਣਾ ਡਿਸੀਜਨ ਕੁਝ ਵੀ ਨਹੀਂ ਲੈ ਸਕਦੇ, ਮੁੱਦੇ ਦਾ ਹੱਲ ਕਰਨ ਦੀ ਦੂਰ ਦੀ ਗੱਲ ਹੈ।
ਪ੍ਰਧਾਨ ਜੀ, ਗੱਲ ਕਰੀਏ ਇੱਕ ਪਾਸੇ ਜਿਹੜਾ ਚੋਣਾਂ ਦਾ ਦੌਰ ਚੱਲ ਰਿਹਾ ਹੈ, ਇੱਕ ਪਾਸੇ ਜਿਹੜਾ ਕਿਸਾਨੀ ਅੰਦੋਲਨ ਦਾ, ਤਾਂ ਤੁਹਾਡਾ ਕੀ ਰੋਲ ਰਿਹਾ ਉਸ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੇਰਾ ਆਪਣਾ ਜਾਂ ਮੇਰੀ ਪਾਰਟੀ ਦਾ?
ਦੇਖੋ, ਮੈਂ ਇਹ ਹੈ ਜੋ ਪਾਰਟੀ ਦਾ ਯੋਗਦਾਨ ਹੈ, ਮੈਂ ਸਮਝਦਾ ਵੀ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸ਼ੁਰੂ ਤੋਂ ਹੀ ਕਿਸਾਨਾਂ ਪੱਖੀ ਰਹੇ ਨੇ। ਭਾਵੇਂ ਉਹਨਾਂ ਨੇ ਇਹ ਟਰੈਕਟਰ ਦੀ ਜੋ ਸੀਗਾ ਇਹਨੂੰ ਗੱਡਾ ਮੁਹੱਈਆ ਕਰਾਰ ਕਰਵਾਇਆ, ਭਾਵੇਂ ਟਿਊਬਵੈੱਲ ਕਨੈਕਸ਼ਨ ਦੇ ਸੀਗੇ ਉਹ ਵੀ ਉਹਨਾਂ ਨੇ, ਭਾਵੇਂ ਫੋਕਲ ਪੁਆਇੰਟ ਪਿੰਡਾਂ ਦੇ ਵਿੱਚ ਲੈ ਕੇ ਆਏ, ਭਾਵੇਂ ਮੰਡੀਆਂ ਦਾ ਉਦੋਂ ਮੰਡੀਕਰਨ ਕੀਤਾ, ਭਾਵੇਂ ਬਿਜਲੀ ਦੇ ਬਿੱਲ ਸੀਗੇ ਉਹ ਮਾਫ ਕੀਤੇ, ਐਸੀ ਭਾਈਚਾਰੇ ਦੀਆਂ ਕਿੰਨੀਆਂ ਸਕੀਮਾਂ। ਸੋ ਮੈਂ ਕਹਿੰਦਾ ਵੀ ਜੇ ਅਸੀਂ ਸਕੀਮਾਂ ਗਿਣਾਉਣ ਲੱਗ ਜਾਈਏ ਕਿਸਾਨੀ ਪੱਖੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀਆਂ ਦੀਆਂ ਦਿੱਤੀਆਂ ਹੋਈਆਂ, ਉਹ ਬਹੁਤ ਜ਼ਿਆਦਾ ਹੋ ਜਾਣੀਆਂ ਨੇ। ਅਤੇ ਕਿਸਾਨੀ ਪੱਖੀ ਸਾਡਾ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਸੀਗਾ ਉਹ ਰਵੱਈਆ ਕਿਸਾਨੀ ਪੱਖੀ ਰਿਹਾ। ਸੋ ਇੱਥੇ ਵੀ ਸਾਡੇ ਦੇਖੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਿਛਲੇ ਹਫ਼ਤੇ ਗਏ ਹਾਂ ਅਸੀਂ, ਉੱਥੇ ਕਿੰਨਾ ਇਕੱਠ ਸੀ, ਹਜ਼ਾਰਾਂ ਦਾ ਇਕੱਠ ਉੱਥੇ ਗਿਆ ਘੇਰਨ ਲਈ ਦਿੱਲੀ ਦੀ ਰਾਜਧਾਨੀ ਨੂੰ, ਅਤੇ ਕਿੰਨਾ ਕਿੱਡਾ ਵੱਡਾ ਇਕੱਠ ਰਿਹਾ। ਸੋ ਬੀਬਾ ਹਰਸਿਮਰਤ ਕੌਰ ਬਾਦਲ ਨੇ ਤਾਂ ਇਹਦੇ ਉੱਪਰ ਅਸਤੀਫਾ ਹੀ ਦੇ ਦਿੱਤਾ। ਦੇਖੋ, ਕੈਬਨਿਟ ਦੀ ਇੱਕ ਕੁਰਸੀ ਛੱਡਣੀ ਇਹ ਛੋਟੀ ਗੱਲ ਨਹੀਂ। ਇਹ ਜੇ ਅੱਜ ਆਪਾਂ ਕਿਸੇ ਨੂੰ ਕਹਿ ਦਈਏ ਨਾ ਵੀ ਤੂੰ ਮੈਂਬਰੀ ਤੋਂ ਅਸਤੀਫਾ ਦੇ ਦੇ, ਮੈਂਬਰੀ ਤੋਂ ਅਗਲਾ ਕਹਿੰਦਾ ਮੈਂ ਕਿਉਂ ਦੇਵਾਂ। ਦੇਖੋ, ਕੈਬਨਿਟ ਦੀ ਇੱਕ ਇੱਕ ਮੰਤਰੀ ਦੀ ਕੁਰਸੀ ਨੂੰ ਲੱਤ ਮਾਰਨੀ, ਇਹ ਤੋਂ ਵੱਡੀ ਕੀ ਹੋਰ ਅਸੀਂ ਇਹ ਕੀ ਕਹਿ ਸਕਦੇ ਹਾਂ? ਅਸੀਂ ਕੀ ਦੱਸ ਕਹੀਏ ਵੀ ਅਸੀਂ ਕਿਸਾਨਾਂ ਪੱਖੀ ਹਾਂ ਜਾਂ ਨਹੀਂ ਹਾਂ? ਅਤੇ ਹਰ ਰੋਜ਼ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹਰ ਰੋਜ਼ ਆਹ ਨਰਮੇ 'ਤੇ ਲਾ ਲਓ ਸੀ, ਪਹਿਲਾਂ ਵੀ ਗੱਲ ਹੋਈ ਹੈ, ਨਰਮੇ ਦੇ ਖੇਤਾਂ ਦੇ ਵਿੱਚ ਜਾ ਜਾ ਕੇ ਉਹ ਲੋਕਾਂ ਨੂੰ ਜਗਾ ਰਹੇ ਨੇ, ਸਰਕਾਰ ਨੂੰ ਜਗਾ ਰਹੇ ਨੇ। ਸੋ ਜੋ ਕਿਸਾਨਾਂ ਪੱਖੀ ਰਵੱਈਆ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਇੱਕ ਬਹੁਤ ਹੀ ਅਹਿਮ ਰੋਲ ਉਹ ਅਦਾ ਕਰ ਰਹੇ ਨੇ ਅਤੇ ਸ਼ੁਰੂ ਤੋਂ ਲੱਗੇ ਹੋਏ ਨੇ, ਕਿਸਾਨੀ ਪੱਖੀ ਰਹਿਣਗੇ। ਜਦੋਂ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਉਦੋਂ ਤੱਕ ਅਸੀਂ ਕਿਸਾਨੀ ਦੀ ਗੱਲ ਕਰਦੇ ਰਵਾਂਗੇ।
ਜਸਪਾਲ ਜੀ, ਤੁਸੀਂ ਵੀ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਹੋ, ਤੁਹਾਡੀ ਅਗਰ ਗੱਲ ਕਰੀਏ ਤੁਹਾਡੀ ਕੀ ਗਤੀਵਿਧੀਆਂ ਨੇ ਤੁਹਾਡੀ ਪਾਰਟੀ ਦੇ ਸੰਬੰਧੀ?
ਦੇਖੋ, ਸਾਡੀ ਤਾਂ ਜੋ ਮੈਨੂੰ ਸੇਵਾ ਲਾਈ ਹੈ ਉਹ ਮੈਂ ਸਾਰੀ ਲੀਡਰਸ਼ਿਪ ਦਾ, ਜ਼ਿਲ੍ਹੇ ਦੀ ਦਾ ਅਤੇ ਸਾਰੀ ਉੱਪਰ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ। ਦੇਖੋ, ਸਾਡਾ ਤਾਂ ਇੱਕੋ ਹੀ ਇੱਕੋ ਹੀ ਕੰਮ ਹੈ ਵੀ ਅਸੀਂ ਤਾਂ ਕੰਮ ਕਰਨਾ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਹੈਲਪ ਕਰਨੀ ਹੈ, ਲੋਕਾਂ ਦੇ ਜੋ ਕੰਮ ਨੇ ਉਹਨਾਂ ਦੇ ਨਾਲ ਅਸੀਂ ਜਾ ਕੇ ਖੜ੍ਹਨਾ। ਇੱਕ ਯੂਥ ਦਾ ਕੰਮ ਹੁੰਦਾ ਹੈ ਲੋਕਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਸੁਣਨੀਆਂ, ਲੋਕਾਂ ਦੀਆਂ ਜੋ ਭਾਵਨਾਵਾਂ ਨੇ ਉਹਨਾਂ ਨੂੰ ਸੁਣਨਾ, ਉਹਨਾਂ ਦੇ ਨਾਲ ਖੜ੍ਹਨਾ। ਸੋ ਮੇਰੇ ਵੱਲੋਂ ਮੈਂ ਪਿੰਡਾਂ ਦੇ ਵਿੱਚ ਜਾਂਦਾ, ਮੈਂ ਬੱਚਿਆਂ ਨੂੰ ਆਪਣੇ ਇਹ ਜੋ ਹੈ ਵਰਦੀ ਵਗੈਰਾ ਵੀ ਮੈਂ ਮੁਹੱਈਆ ਕਰਵਾਈ ਹੈ ਅਤੇ ਕਿਟਾਂ ਵੀ ਮੈਂ ਆਪਦੇ ਤੌਰ 'ਤੇ ਦੇ ਕੇ ਆਇਆ ਯੂਥ ਆਪਣੀ ਪਾਰਟੀ ਵੱਲੋਂ। ਸੋ ਮੈਂ ਸਮਝਦਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਦੇ ਤੇਰ੍ਹਾਂ ਨੁਕਤੇ, ਜੋ ਉਹਨਾਂ ਦੀਆਂ ਸਕੀਮਾਂ ਨੇ, ਉਹਨਾਂ ਨੇ ਅਗਲੇ ਮੁੱਖ ਮੰਤਰੀ ਹੋਣ ਤੋਂ ਬਾਅਦ ਉਹ ਪੰਜਾਬ ਨੂੰ ਦੇਣੀਆਂ ਨੇ, ਉਹ ਅਸੀਂ ਘਰ ਘਰ ਦੇ ਵਿੱਚ ਉਹਨਾਂ ਦੇ ਨੁਕਤੇ ਅਸੀਂ ਪਹੁੰਚਾ ਰਹੇ ਹਾਂ, ਜਾਗਰਤ ਕਰ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਜੋ ਪਿਛਲੇ ਕੀਤੇ ਕੰਮਾਂ ਨੂੰ ਲੈ ਕੇ, ਜੋ ਆਉਣ ਵਾਲੇ ਕੰਮ ਉਹਨਾਂ ਨੇ ਕਰਨੇ ਨੇ ਉਹਨਾਂ ਨੂੰ ਲੈ ਕੇ ਅਸੀਂ ਘਰ ਘਰ ਦੇ ਵਿੱਚ ਜਾ ਕੇ ਡੋਰ ਟੂ ਡੋਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਸਰਕਾਰ ਅਸੀਂ ਬਣਾਉਣੀ ਆ, ਉਹਦੇ ਲਈ ਅਸੀਂ ਲੋਕਾਂ ਨੂੰ ਜਗਾ ਰਹੇ ਹਾਂ।
ਮਤਲਬ ਤੁਹਾਡੇ ਗਤੀਵਿਧੀਆਂ ਚਾਲੂ ਨੇ ਤੁਹਾਡੀ ਪਾਰਟੀ ਦੀਆਂ, ਜਿਹੜੇ ਤੁਸੀਂ ਵੀ ਲ- ਜਾ ਕੇ, ਜਿਵੇਂ ਤੁਸੀਂ ਦੱਸਿਆ, ਗਰੀਬ ਬੱਚਿਆਂ ਨੂੰ ਜਿਹੜੀ ਤੁਸੀਂ ਡਰੈਸਾਂ ਦਿੱਤੀਆਂ, ਕਿਟਾਂ ਵੀ ਵੰਡੀਆਂ, ਮਤਲਬ ਤੁਹਾਡੀ ਪਾਰਟੀ ਦੀ ਗਤੀਵਿਧੀਆਂ ਚਾਲੂ ਨੇ ਜੀ। ਤੇ ਹਾਂਜੀ ਦੋਸਤੋ, ਜਿਵੇਂ ਗੱਲਬਾਤ ਕੀਤੀ ਜਸਪਾਲ ਗੁੜੱਦੀ ਜੀ ਦੇ ਨਾਲ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ, ਪਹਿਲਾਂ ਵੀ ਖੜੀ ਸੀ ਤੇ ਅੱਗੇ ਵੀ ਖੜੀ ਰਹੂਗੀ। ਤੇ ਉਹ- ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਪਾਰਟੀ ਨੇ ਜਿਹੜਾ ਕਿਸਾਨਾਂ ਵਾਸਤੇ ਬਹੁਤ ਕੁਝ ਕੀਤਾ ਹੈਗਾ ਤੇ ਅੱਗੇ ਵੀ ਕਰਦੇ ਰਹਿਣਗੇ। ਮਿਲਵਾਉਂਦੇ ਰਵਾਂਗੇ ਤੁਹਾਨੂੰ ਹੋਰ ਨਵੇਂ ਚਿਹਰਿਆਂ ਦੇ ਨਾਲ। ਮੈਂ ਇਹੀ ਕਹਿੰਦੀ ਹੋਈ ਤੁਹਾਡੀ ਆਪਣੀ ਰਾਜਵੀਰ ਤੁਹਾਡੇ ਲਈ ਇਜਾਜ਼ਤ, ਧੰਨਵਾਦ।